ਘਰ ਦਾ ਖਰਚਾ ਚਲਾਉਣ ਲਈ ਬੰਦਾ ਕੀ ਕੁਝ ਕਰਦਾ। ਤੇ ਇਹ ਇੱਕ ਆਮ ਪਰਿਵਾਰ ਸੀਗਾ ਜਿਹੜਾ ਦੁੱਧ ਦੇ ਨਾਲ ਆਪਣਾ ਘਰ ਦਾ ਜਿਹੜਾ ਖਰਚਾ ਚਲਾਉਂਦਾ ਸੀ। ਮਾਨਸਾ ਜ਼ਿਲ੍ਹੇ ਦਾ ਪਿੰਡ ਦੋਸਤੋ ਰੱਲੀ ਆ, ਰੱਲੀ ਦੇ ਵਿੱਚ ਆਪਾਂ ਅੱਜ ਖੜ੍ਹੇ ਆ। ਤੇ ਇਹ ਬਾਈ ਨਾਲ ਇੱਕ ਵੱਡਾ ਕਾਰਨ ਜਿਹੜਾ ਵਾਪਰਿਆ, ਤੇ ਜਿਵੇਂ ਬਾਈ ਨੇ ਗਾਵਾਂ ਰੱਖੀਆਂ ਹੋਈਆਂ ਸੀਗੀਆਂ, ਜਿਹੜਾ ਦੁੱਧ ਨਾਲ ਘਰ ਦਾ ਖਰਚਾ ਬਹੁਤ ਵਧੀਆ ਚੱਲਦਾ ਸੀਗਾ ਤੇ ਆਪਦਾ ਸੈੱਟ ਸੀਗਾ। ਤੇ ਇੱਕ ਇਹੋ ਜਿਹਾ ਕਾਰਨ ਵਾਪਰਦਾ ਜਿਹੜਾ ਬਾਈ ਨਾਲ ਵੱਡਾ, ਜਿਵੇਂ ਆਪਾਂ ਕਹਿ ਦਈਏ, ਹਾਦਸਾ ਵਾਪਰ ਜਾਂਦਾ ਤੇ ਬਾਈ ਦਾ ਜਿਹੜਾ ਮਨ ਟੁੱਟ ਜਾਂਦਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਪੂਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਲੈਂਦੇ ਆ। ਤੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ, ਨਾਮ ਦੱਸੋ ਪਹਿਲਾਂ ਆਪਣਾ।
ਨਾਮ ਸਤਪਾਲ ਸਿੰਘ ਜੀ।
ਠੀਕ ਆ ਸਤਪਾਲ ਬਾਈ, ਇਹ ਆਪਣਾ ਮਤਲਬ ਇੱਕ ਵਾਰੀ ਪਿੰਡ ਵੀ ਦੱਸ ਦਿਓ।
ਪਿੰਡ ਰੱਲੀ ਜੀ।
ਜ਼ਿਲ੍ਹਾ ਮਾਨਸਾ।
ਜੀ।
ਠੀਕ ਆ। ਸਤਪਾਲ, ਇਹੋ ਜਿਹਾ ਕੀ ਕਾਰਨ ਹੋ ਜਾਂਦਾ ਬਾਈ ਜਿਹੜਾ ਤੁਹਾਡਾ ਮਨ ਟੁੱਟ ਜਾਂਦਾ?
ਅਸੀਂ ਜੀ, ਮੈਂ ਮਰੀਜ਼ ਹਾਂ ਗੁਰਦਿਆਂ ਦਾ, ਮੇਰੇ ਘਰ ਵਾਲੀ ਤੋਂ ਕੱਢ ਕੇ ਮੇਰੇ ਗੁਰਦਾ ਪਾਇਆ ਹੋਇਆ।
ਠੀਕ ਆ।
ਸਾਡਾ ਗੁਜ਼ਾਰਾ ਗਾਈਆਂ ਤੇ ਚੱਲਦਾ ਜੀ, ਮੇਰੀ ਦਵਾਈ ਆਉਂਦੀ ਸੀ। ਹੁਣ ਵੀ ਮੈਂ ਬਿਮਾਰ ਹੋ ਗਿਆ ਸੀਗਾ, ਮੈਂ ਦਾਖਲ ਸੀਗਾ, ਛੁੱਟੀ ਦਿੱਤੀ ਸੀਗੀ, ਟੀਕੇ ਲਾਉਣ ਵਾਲੇ ਆ ਗਏ ਜੀ।
ਠੀਕ ਆ।
ਸਰਕਾਰੀ।
ਠੀਕ ਆ, ਮੰਨ ਲਾ ਪਹਿਲਾਂ ਗੁਰਦਾ ਪਿਆ ਹੋਇਆ ਤੁਹਾਡੇ?
ਹਾਂ, ਗੁਰਦਾ ਪਿਆ।
ਗੁਰਦੇ ਦੇ ਮਰੀਜ਼ ਹੋ?
ਗੁਰਦੇ ਦੇ ਮਰੀਜ਼ ਹਾਂ।
ਠੀਕ ਆ, ਤੇ ਹੁਣ ਤੂੰ ਲੋਟ ਹੋਗੇ ਬਾਈ?
ਹਾਂ, ਹੁਣ ਠੀਕ ਆ ਬਾਈ, ਦਵਾਈ ਚੱਲਦੀ ਆ ਮਹੀਨੇ ਦੀ 8000 ਰੁਪਏ ਜੀ।
ਦਵਾਈ ਚੱਲਦੀ ਆ 8000 ਰੁਪਏ ਦੀ।
ਹਾਂਜੀ।
ਠੀਕ ਆ, ਤੇ ਬਾਈ ਕੀ ਕਾਰਨ ਹੋ ਗਿਆ ਸੀਗਾ ਜਿਹੜਾ ਤੁਹਾਡਾ ਮਨ ਜਿਵੇਂ ਟੁੱਟ ਗਿਆ ਆਪਾਂ ਕਹਿ ਦਈਏ ਹਨਾ, ਕੀ ਇਹੋ ਜਿਹਾ ਕਾਰਨ ਵਾਪਰ ਗਿਆ ਤੁਹਾਡੇ ਨਾਲ?
ਕਾਰਨ ਬਾਈ, ਸਰਕਾਰੀ ਵਾਲੇ ਟੀਕੇ ਲਾਉਣ ਵਾਲੇ ਆਏ ਸੀਗੇ, ਅਸੀਂ ਉਹਨਾਂ ਨੂੰ ਦੱਸਿਆ ਵੀ ਭਾਈ ਸਾਡੀਆਂ ਗਾਈਆਂ ਗੱਭਣ ਨੇ।
ਠੀਕ ਹੈ।
ਤੁਸੀਂ ਟੀਕੇ ਦੇਖ ਕੇ ਲਾਓ।
ਜੀ।
ਉਹਨਾਂ ਨੇ ਟੀਕੇ ਲਾਤੇ ਜੀ।
ਜੀ।
ਪੰਜਵੇਂ ਦਿਨ ਇੱਕ ਤਾਂ ਆਹ ਗਾਂ ਜੀ, ਇੱਕ ਆਹ ਗਾਂ, ਇਹ 5 ਮਹੀਨਿਆਂ ਦੀ ਗੱਭਣ ਸੀ।
ਠੀਕ ਹੈ।
ਇਹ 8 ਮਹੀਨਿਆਂ ਦੀ ਇੱਕ ਵੱਛੀ ਸੀ, ਉਹ ਅਸੀਂ ਵੇਚਤੀ।
ਠੀਕ ਹੈ।
ਉਹ 3 ਮਹੀਨਿਆਂ ਦੀ ਗੱਭਣ ਸੀ, ਇਹ ਅਸੀਂ ਵੇਚਦੇ ਹਾਂ, ਇਹ ਉਹ ਬੱਚੇ ਸਿੱਟ ਗਈਆਂ ਜੀ।
ਠੀਕ ਆ, ਜਿਹੜੀ ਆਹ ਗਾਂ ਮਿੱਤਰੋ, ਇਹ ਹੈਗੀ ਸੀ ਗੱਭਣ 3 ਮਹੀਨੇ ਦੀ, ਹਨਾ?
5 ਦੀ।
5 ਦੀ। ਤੇ ਜਿਹੜੀ ਦੂਜੇ ਨੰਬਰ ਤੇ ਗਾਂ ਗੱਭਣ ਹੈ ਬਾਈ, 8 ਮਹੀਨੇ ਦੀ ਸੀ, ਹਨਾ?
ਹਾਂਜੀ।
ਇਹ 8 ਮਹੀਨੇ ਦੀ ਸੀ, ਜਿਹੜੀ ਵੇਚਤੀ ਉਹ?
ਉਹ 3 ਮਹੀਨੇ।
3 ਮਹੀਨਿਆਂ ਦੀ। ਤੇ ਤਿੰਨੇ ਗਾਵਾਂ ਬੱਚੇ ਸਿੱਟ ਜਾਂਦੀਆਂ?
ਤਿੰਨੇ ਗਾਂ ਬੱਚੇ ਸਿੱਟ ਗਈਆਂ।
ਠੀਕ ਹੈ। ਟੀਕੇ ਲੱਗਣ ਤੋਂ ਕੈ ਦਿਨਾਂ ਬਾਅਦ ਸਿੱਟਦੀਆਂ ਨੇ?
ਪੰਜਵੇਂ ਛੇਵੇਂ ਦਿਨ ਸਿੱਟ ਗਈਆਂ।
ਪੰਜਵੇਂ ਛੇਵੇਂ ਦਿਨ।
ਹਾਂਜੀ।
ਤੇ ਕਿਹੜੀ ਵੈਕਸੀਨ ਲਵਾਈ ਸੀਗੀ?
ਵੈਕਸੀਨ ਲਵਾਈ ਸੀ ਜੀ।
ਠੀਕ ਆ, ਤੇ ਕਿਵੇਂ ਵੀ ਤੁਹਾਨੂੰ ਵੈਕਸੀਨ ਤੇ ਕੋਈ ਸ਼ੱਕ ਆ?
ਹਾਂ, ਵੈਕਸੀਨ ਤੇ ਹੈਗਾ ਜੀ ਨਾ, ਜਦੋਂ ਉਹਨਾਂ ਨੇ ਵੈਕਸੀਨ ਲਾਈ ਹੈ, ਪਹਿਲਾਂ ਤਾਂ ਜੀ ਇਹ ਬਰਫ਼ 'ਚ ਹੁੰਦੀ ਹੈ ਜੀ।
ਠੀਕ ਆ।
ਉਹਨਾਂ ਦੇ ਜੇਬ 'ਚ ਪਾਈ ਹੋਈ ਸੀ।
ਠੀਕ ਆ, ਮੰਨ ਲਓ ਵੀ ਜੇਬ 'ਚ ਸੀਗੀ।
ਹਾਂ, ਜੇਬ 'ਚ ਸੀ ਜੀ। ਉਹ ਜਿਹੜਾ ਸਰਕਾਰੀ ਬੰਦਾ ਸੀਗਾ ਲਾਉਣ ਵਾਲਾ, ਉਹ ਬਾਹਰ ਖੜ੍ਹਾ ਸੀ। ਉਹਨੇ ਇੱਕ ਪ੍ਰਾਈਵੇਟ ਬੰਦਾ ਭੇਜ ਕੇ ਉਹ ਤੋਂ ਵੈਕਸੀਨ ਕਰਾਈ ਹੈ।
ਠੀਕ ਹੈ, ਮੰਨ ਲਓ ਜਿਹੜਾ ਵੱਡਾ ਡਾਕਟਰ ਸੀ ਉਹ ਬਾਹਰ ਸੀਗਾ।
ਹਾਂਜੀ, ਉਹ ਬਾਹਰ।
ਤੇ ਜਿਵੇਂ ਇਹ ਤਾਂ ਵੈਕਸੀਨ ਹੈ ਜਿਹੜੀ ਕੂਲੈਂਟ ਦੇ ਵਿੱਚ ਆਉਂਦੀ ਹੈ, ਮੰਨ ਲਓ ਇੱਕ ਥਰਮੋਕੋਲ ਦੀ ਬਣੀ ਹੁੰਦੀ ਹੈ ਧਰਨ ਵਾਸਤੇ, ਉਹ ਹੈ ਨਹੀਂ ਸੀ ਉਹਨਾਂ ਕੋਲ ਜੁਗਾੜ?
ਉਹਨਾਂ ਲਵੇ ਹੈ ਨਹੀਂ ਸੀ, ਉਹਨਾਂ ਨੇ ਉਹ ਜਿਹੜਾ ਮੁੰਡਾ ਪ੍ਰਾਈਵੇਟ ਸੀਗਾ ਉਹਦੇ ਜੇਬ 'ਚ ਪਾਈ ਹੋਈ ਸੀ।
ਜੇਬ ਦੇ ਵਿੱਚ ਪਾਈ ਹੋਈ ਸੀ।
ਹਾਂਜੀ।
ਤੇ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੋ ਸਕਦਾ।
ਹਾਂਜੀ।
ਵੀ ਤੁਸੀਂ ਵੀ ਦੱਸੋ ਦੋਸਤੋ ਹਨਾ, ਸ਼ੇਅਰ ਜ਼ਰੂਰ ਕਰਿਓ। ਗਰੀਬ ਬੰਦਾ ਹਨਾ, ਇੱਕ ਬੰਦਾ ਕੀ ਕੁਝ ਕਰਦਾ ਆਪਣੀ ਮੰਜ਼ਿਲ ਤੇ ਪਹੁੰਚਣ ਲਈ। ਬਾਈ ਦਾ ਗੁਰਦਾ ਖਤਮ ਹੋ ਜਾਂਦਾ, ਫਿਰ ਆਪਦੇ ਜਿਹੜੇ ਘਰ ਦੇ ਆ ਉਹਨਾਂ ਦਾ ਗੁਰਦਾ ਕਢਵਾ ਕੇ ਬਾਈ ਨੇ ਆਪਦੇ ਗੁਰਦਾ ਪਵਾਇਆ। ਤਾਂ ਬਾਈ ਦੀ ਜਿਹੜੀ ਦਵਾਈ ਆ ਤਾਂ ਉਹ ਵੀ ਮਹੀਨੇ ਦੀ ਕਾਫੀ ਰੁਪਈਆਂ ਦੀ ਆਉਂਦੀ ਆ ਤੇ ਘਰ ਦਾ ਜਿਹੜਾ ਖਰਚਾ ਸੀਗਾ ਸਿਰਫ ਗਾਵਾਂ ਦੁੱਧ ਨਾਲ ਚੱਲ ਰਿਹਾ ਸੀ ਤੇ ਇਹਨਾਂ ਨੂੰ ਸਾਂਭ ਸੰਭਾਲ ਕਰਨ ਵਾਲਾ ਵੀ ਕੋਈ ਨਹੀਂ। ਬਾਈ ਦੇ ਜਿਹੜੇ ਘਰ ਦੇ ਆ ਘਰੋਂ ਇਹੀ ਸਾਂਭਦੇ ਨੇ ਤੇ ਬੱਚਾ ਇਹ ਛੋਟਾ, ਜਮਾ ਗਰੀਬ ਪਰਿਵਾਰ ਆ। ਤੇ ਬਾਈ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਾਈ ਜੀ, ਆਹ ਜਿਹੜੀ ਗਾਂ ਹੈ ਜੀ, ਇਹ 2 ਲੱਖ ਰੁਪਏ ਦੀ, ਹੁਣ ਇਹਨੂੰ ਕੋਈ 20,000 ਦੀ ਬਾਕੀ ਦੁੱਧ ਇਹਨਾਂ ਥੱਲੇ 15-15 ਕਿਲੋ ਦੁੱਧ ਦੀਗਾ, ਇਹਦੇ ਥੱਲੇ 15 ਕਿਲੋ ਦੁੱਧ ਦੀਗਾ।
20,000 ਨਹੀਂ ਲੈਂਦਾ।
ਹੁਣ 6 ਕਿਲੋ ਦੁੱਧ ਦਿੰਦੀ ਹੈ ਜੀ।
ਤੇ ਹੁਣ ਬਾਈ ਦਵਾਈ ਦਵੂਈ ਧਰਾਈ ਹੈ ਕਿ ਧਰਾਈ ਨਹੀਂ ਕੋਈ?
ਪ੍ਰਾਈਵੇਟ ਤੋਂ ਬਾਈ 10-12 ਹਜ਼ਾਰ ਰੁਪਇਆ ਲਾ ਕੇ ਅਸੀਂ ਦਵਾਈ ਧਰਾਈ ਹੈ। ਉਦੋਂ ਬਾਅਦ ਜੀ ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਡੀਆਂ ਗਾਈਆਂ ਦੇਖ ਕੇ ਜਾਓ ਆ ਕੇ। ਉਹ ਕਹਿੰਦੇ ਫਲਾਨੇ ਅਫਸਰ ਨਾਲ ਗੱਲ ਕਰ। ਉਹਦੇ ਨਾਲ ਗੱਲ ਕਰੀ, ਉਹ ਕਹਿੰਦੇ ਗਾਂ ਵਾਲੇ ਨਾਲ ਗੱਲ ਕਰ।
ਜੀ।
ਗਾਂ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਵੀ ਜਿਹੜਾ ਟੀਕੇ ਲੱਗ ਗਿਆ ਉਹਦਾ ਜ਼ਿੰਮੇਵਾਰੀ ਹੈ, ਸਾਡੀ ਕਿਸੇ ਨੇ ਨਹੀਂ ਸੁਣੀ।
ਠੀਕ ਹੈ। ਮੰਨ ਲਓ ਤੁਸੀਂ, ਮੰਨ ਲਾ ਬਾਈ ਨੇ ਜਿਹੜਾ ਕਹਿਣ ਦਾ ਆ ਜਾਂਦਾ, ਜਿਵੇਂ ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਕਰੀ ਤੇ ਡਾਕਟਰ ਨੇ ਗਾਹਾਂ ਤਾਹਾਂ ਨੰਬਰ ਦਿੱਤਾ, ਤਾਹਾਂ ਵਾਲਿਆਂ ਨਾਲ ਗੱਲ ਕਰੀ ਤਾਂ ਇਦੂੰ ਤਾਹਾਂ ਵਾਲਿਆਂ ਦਾ ਨੰਬਰ ਦਿੱਤਾ, ਉਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਸਾਡੀ ਕੋਈ ਜ਼ਿੰਮੇਵਾਰੀ।
ਤੇ ਤੁਸੀਂ ਮੰਨ ਲਾ ਕਿਤੇ ਸੁਣਵਾਈ ਤੁਹਾਡੀ ਜਿਹੜੀ ਨਹੀਂ ਹੋਈ?
ਨਹੀਂ ਹੋਈ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਹੁਣ ਤੁਸੀਂ ਅੱਕ ਹਾਰ ਕੇ ਮੰਨ ਲਾ ਘਰੇ ਬਹਿ ਗਏ?
ਹਾਂ, ਘਰੇ ਬਹਿ ਗਏ ਜੀ।
ਤੇ ਦਵਾਈ ਤੁਹਾਡੇ ਬਾਈ ਕਿੰਨੇ ਦੀ ਆਉਂਦੀ ਹੈ ਮਹੀਨੇ ਦੀ, ਜਿਹੜਾ ਤੁਹਾਡਾ ਗੁਰਦੇ ਦਾ?
8000 ਦੀ ਹੁੰਦੀ।
8000 ਦੀ। ਤੇ ਹੁਣ ਤਾਂ ਫਿਰ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ।
ਹਾਂ, ਗੁਜ਼ਾਰਾ ਮੁਸ਼ਕਲ ਨਾਲ।
ਕਿਉਂ ਇਹ ਵੀ ਫੀਡ ਖਾਂਦੀਆਂ ਨੇ ਮੰਨ ਲਓ।
ਹਾਂਜੀ, ਦੁੱਧ ਵੀ ਘਟ ਗਿਆ ਜੀ।
ਹਾਂ, ਦੁੱਧ ਵੀ ਘਟਣਾ, ਜੇ ਫੀਡ ਦਾ ਬਹੁਤ ਖਰਚਾ ਹੋ ਜਾਂਦਾ ਹੈ ਨਾ।
ਹਾਂਜੀ।
ਤੇ ਬਾਕੀ ਬਾਈ ਫਿਰ ਹੋਰ ਸਾਂਭਣ ਵਾਲਾ ਹੈ ਨਹੀਂ ਘਰੇ ਕੋਈ?
ਨਾ, ਹੋਰ ਕੋਈ ਸਾਂਭਣ ਵਾਲਾ।
ਦੋਨੇ ਮੀਆਂ ਬੀਵੀ ਹੋ?
ਹਾਂਜੀ।
ਬੱਚਾ ਛੋਟਾ ਹੈਗਾ?
ਛੋਟਾ ਪੜ੍ਹਦਾ ਜੀ।
ਬੜਾ ਔਖਾ ਹੋ ਗਿਆ ਮਿੱਤਰੋ। ਸ਼ੇਅਰ ਜ਼ਰੂਰ ਕਰਿਓ ਤਾਂ ਇਸ ਬਾਈ ਦੀ ਜਿਹੜੀ ਮਦਦ ਹੋ ਸਕਦੀ ਹੈ ਹਨਾ ਤੁਹਾਡੇ ਇੱਕ ਸ਼ੇਅਰ ਨਾਲ। ਤੇ ਬਾਈ ਦਾ ਜਿਹੜਾ ਨੁਕਸਾਨ ਆ ਕਾਫੀ ਹੋਇਆ ਤੇ ਬਾਈ ਕੋਲੇ ਵੀਡੀਓ ਵੀ ਆ ਹਨਾ ਬੱਚਾ ਸਿੱਟਦੀਆਂ ਦੀਆਂ, ਤੇ ਉਹ ਵੀਡੀਓ ਜਿਹੜੀ ਆਪਾਂ ਤੁਹਾਨੂੰ ਹਾਲਾਂਕਿ ਨਹੀਂ ਦਿਖਾ ਸਕਦੇ, ਜਿਵੇਂ ਆਪਾਂ ਕਹਿ ਦਈਏ ਇਹ ਰੋਕ ਹੁੰਦੀ ਹੈ ਇਸ ਦੇ, ਜਿਵੇਂ ਬੱਚਾ ਸਿੱਟਦੇ ਜਾਂ ਕੋਈ ਮੰਨ ਲਓ ਬਲੱਡ ਆਉਂਦਾ ਤੇ ਉਹਦੇ ਉੱਤੇ ਜਿਹੜੀ ਰੋਕ ਲਾ ਦਿੰਦੇ ਆ, ਇਸ ਕਰਕੇ ਉਹ ਵੀਡੀਓ ਆਪਾਂ ਨਹੀਂ ਦਿਖਾ ਸਕਦੇ। ਤਾਂ ਪਿੰਡ ਰੱਲੀ ਦੇ ਵਿੱਚ, ਮਾਨਸਾ ਜ਼ਿਲ੍ਹੇ ਦਾ ਪਿੰਡ ਆ, ਤਾਂ ਬਾਈ ਨਾਲ ਇੱਕ ਅਜਿਹਾ ਹਾਦਸਾ ਵਾਪਰ ਜਾਂਦਾ ਜਿਹੜਾ ਕਿ ਹਾਲਾਂਕਿ ਕੋਈ ਸੋਚਦਾ ਵੀ ਆਪਾਂ ਕਿੱਥੋਂ ਤੱਕ ਜਾਣਾ, ਤੇ ਬਾਈ ਦਾ ਜਿਹੜਾ ਮਨ ਟੁੱਟ ਗਿਆ ਇਸ ਕਰਕੇ, ਹਨਾ ਬਾਈ?
ਹਾਂਜੀ।
ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਬਾਈ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਬਾਈ ਹੁਣ?
ਅਸੀਂ ਤਾਂ ਕਹਿਣਾ ਜੀ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਇਹਨਾਂ ਨੇ ਟੀਕੇ ਲਾਏ ਨੇ, ਨਾ ਸਾਡੀ ਕੋਈ ਸੁਣਵਾਈ ਹੋਈ ਹੈ ਜੀ, ਨਾ ਕੋਈ ਗਾਹਾਂ ਕੋਈ ਕਾਰਵਾਈ ਤਾਂ ਕੀ ਹੋਣੀ ਹੈ ਜੀ।
ਜੀ।
ਅਸੀਂ ਤਾਂ ਘਰੇ ਬਹਿ ਗਏ ਜੀ।
ਜੀ, ਤੇ ਬਾਈ ਦੀ ਮਦਦ ਯਾਰ ਜ਼ਰੂਰ ਕਰਿਓ ਹਨਾ, ਜਿਵੇਂ ਦਿਲ ਟੁੱਟ ਜਾਂਦਾ ਬਾਈ ਦਾ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਕਾਰੋਬਾਰ ਇਸ ਦੁੱਧ ਦੇ ਸਿਰ ਤੇ ਸੀਗਾ, ਗਾਂ ਦੇ ਸਿਰ ਤੇ ਸੀਗਾ, ਤੇ ਦੋਨੇ ਮੀਆਂ ਬੀਬੀ ਸਾਂਭਦੇ ਸੀ। ਬਾਈ ਗੁਰਦੇ ਦਾ ਮਰੀਜ਼ ਹੋ ਗਿਆ, ਗੁਰਦਾ ਪਵਾਇਆ, ਤੇ ਇਸ ਕਰਕੇ ਬਾਈ ਦਾ ਜਿਹੜਾ ਨੰਬਰ ਵੀ ਦੇਵਾਂਗੇ ਆਪਾਂ ਸਕਰੀਨ ਦੇ ਉੱਪਰ, ਤੇ ਜਿਹੜੇ ਵੀ ਕੋਈ ਭੈਣ ਭਰਾ ਮਦਦ ਕਰਨੀ ਚਾਹੁੰਦੇ ਆ ਤਾਂ ਇਸ ਵੀਰ ਦੀ ਵਿਚਾਰੇ ਦੀ ਮਦਦ ਜ਼ਰੂਰ ਕਰਿਓ। ਜੇ ਕੋਈ ਮੰਨ ਲਓ ਗਾਵਾਂ ਦੀ ਟ੍ਰੀਟਮੈਂਟ ਕਰ ਸਕਦਾ ਤਾਂ ਉਹ ਵੀ ਜ਼ਰੂਰ ਕਰਿਓ, ਤੇ ਬਾਈ ਨਾਲ ਸੰਪਰਕ ਵੀ ਤੁਸੀਂ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਮਿੱਤਰੋ, ਤਾਂ ਕਿ ਤੁਹਾਡੇ ਸ਼ੇਅਰ ਨਾਲ ਜਿਹੜਾ ਇਸ ਬਾਈ ਦਾ ਗੁਜ਼ਾਰਾ ਹੋ ਸਕਦਾ ਹਨਾ, ਇੱਕ ਮਦਦ ਮਿਲ ਸਕਦੀ ਆ ਤੇ ਤਾਂ ਕਿ ਜਿਹੜੀ ਸੁਣਵਾਈ ਵੀ ਹੋ ਸਕਦੀ ਆ। ਧੰਨਵਾਦ ਸਾਰਿਆਂ ਦਾ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।